ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਉਂਦੇ ਹਾਂ ਮੁੱਦੇ ਤੇ ਵੀਰੋ, ਕਣਕ ਦੀ ਬਿਜਾਈ ਦਾ ਸਮਾਂ ਹੈ ਕਿ ਕਣਕ ਦੀਆਂ ਹੁਣ ਕੁਝ ਵੀਰ ਕਿਸਮਾਂ ਦੀ ਚੋਣ ਕਰਦੇ ਹੋਣਗੇ, ਕੁਝ ਵੀਰ ਇਹ ਸੋਚਦੇ ਹੋਣਗੇ ਕਿ ਕਣਕ ਦਾ ਬੀਜ ਕਿੱਥੋਂ ਲੈਣਾ, ਕਿਵੇਂ ਪ੍ਰਾਪਤ ਕਰਨਾ ਹੈ। ਸੋ ਵੀਰੋ, ਇਸ ਲਈ ਆਪਾਂ ਤੁਹਾਨੂੰ ਇੱਕ ਜਾਣਕਾਰੀ ਸਾਂਝੀ ਕਰਦੇ ਹਾਂ ਕਿਸਾਨ ਵੀਰੋ ਕਿ ਅਸੀਂ ਖੁਦ ਆਪਣਾ ਬੀਜ ਤਿਆਰ ਕੀਤਾ ਹੈ, ਜਿਹਦੇ ਵਿੱਚ ਚਾਰ ਕਿਸਮਾਂ ਹੋਣਗੀਆਂ ਜੀ, ਡੀ ਬੀ ਡਬਲਯੂ ਇੱਕ ਸੌ ਸਤਾਸੀ ਅਤੇ ਇੱਕ ਹੈਗੀ ਵੀਰੋ ਆਪਣੇ ਕੋਲੇ ਤਿੰਨ ਸੌ ਤਿੰਨ, ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ। ਇਹ ਵੀਰੋ ਚਾਰ ਕਿਸਮਾਂ ਨੇ। ਵੀਡੀਓ ਵਿੱਚ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ। ਇਹਨੂੰ ਗ੍ਰਾਈਂਡ ਕਰਕੇ ਆਪਣੇ ਖੇਤਾਂ ਦੇ ਵਿੱਚ ਅਸੀਂ ਆਪ ਤਿਆਰ ਕੀਤਾ ਹੈ। ਪਿਓਰਟੀ ਦੀ ਸਾਡੀ ਵੀਰੋ ਸੌ ਪਰਸੈਂਟ ਗਰੰਟੀ ਹੋਊਗੀ। ਜੇ ਕਿਸੇ ਵੀਰ ਨੂੰ ਬੀਜ ਦੀ ਲੋੜ ਹੈ ਤਾਂ ਆ ਕੇ ਖਰੀਦ ਸਕਦਾ ਵੀਰੋ। ਆਪਣਾ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਇਕਵੰਜਾ ਸੱਤ ਸੌ ਤੇਈ, ਅਸੀਂ ਸਕਰੀਨ 'ਤੇ ਨੰਬਰ ਆਪਣਾ ਸ਼ੇਅਰ ਕਰਾਂਗੇ। ਜੇ ਕਿਸੇ ਵੀਰ ਨੂੰ ਲੋੜ ਹੈ, ਇਹ ਚਾਰੇ ਕਿਸਮਾਂ 'ਚੋਂ ਤੁਹਾਨੂੰ ਵਧੀਆ ਬੀਜ ਵੀਰੋ ਪੈਂਤੀ ਰੁਪਏ ਕਿੱਲੋ ਦੇ ਹਿਸਾਬ ਨਾਲ ਅਸੀਂ ਜਮਾਂ ਪਿਓਰਟੀ ਦੀ ਫੁੱਲ ਗਰੰਟੀ ਹੋਊਗੀ ਜੀ। ਜੇ ਕਿਸੇ ਵੀਰ ਨੂੰ ਲੋੜ ਹੈ ਤਾਂ ਲਿਜਾ ਸਕਦਾ ਹੈ। ਧੰਨਵਾਦ ਜੀ। ਇਹ ਬੀਜ ਵੀਰੋ ਸਾਡੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਪੰਤਾਲੀ ਪੰਜਾਹ ਕਿੱਲੇ ਰੇਂਜ ਦੇ ਵਿੱਚ ਬਸ ਅਸੀਂ ਮੰਨ ਲਓ ਮੰਨ ਲਓ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਕਿੱਲੇ ਆ ਸਾਡੇ ਕੋਲੇ ਚਾਰੇ ਕਿਸਮਾਂ ਦਾ ਬੀਜ ਹੈ। ਕੋਈ ਜ਼ਿਆਦਾ ਵੱਡਾ ਸਟਾਕ ਸਾਡੇ ਕੋਲੇ ਨਹੀਂ ਹੈ। ਸੋ ਜੇ ਕਿਸੇ ਵੀਰ ਨੂੰ ਜ਼ਰੂਰਤ ਹੈ ਤਾਂ ਲਿਜਾ ਸਕਦਾ, ਕਿਉਂਕਿ ਸੀਮਤ ਹੀ ਆ, ਕੋਈ ਜ਼ਿਆਦਾ ਨਹੀਂ ਹੈ ਸਾਡੇ ਕੋਲੇ। ਫਿਰ ਵੀ ਦੱਸਣਾ ਜ਼ਰੂਰੀ ਸੀ, ਦੱਸੇ ਬਿਨਾਂ ਪਤਾ ਨਹੀਂ ਲੱਗਦਾ। ਵੈਸੇ ਅਸੀਂ ਵੇਚਣਾ ਹੋਵੇ ਤਾਂ ਆਪਣੇ ਪਿੰਡ 'ਚ ਏਰੀਏ 'ਚ ਵੇਚ ਸਕਦੇ ਸੀ। ਚਲੋ, ਜਿਨ੍ਹਾਂ ਵੀਰਾਂ ਤੱਕ ਵੀਡੀਓ ਪਹੁੰਚੀ ਆ, ਜੇ ਕਿਸੇ ਕੋਈ ਵੀਰ ਚਾਹਵਾਨ ਹੈਗਾ ਤਾਂ ਉਹ ਕੰਟੈਕਟ ਕਰਕੇ ਸਾਡੇ ਨਾਲ ਲਿਜਾ ਸਕਦਾ ਜੀ। ਧੰਨਵਾਦ।